ਟੈਂਕਰ ਜਿਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਤੇ ਉਸ ਤੋਂ ਬਾਅਦ ਤਕਰੀਬਨ 10 ਤੋਂ 12 ਵਾਹਨ ਉਸਨੇ ਕਬਾੜ ਕਰ ਦਿੱਤੇ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਇੱਕ ਚੌਂਕ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਦੁੱਧ ਦੇ ਨਾਲ ਭਰਿਆ ਹੋਇਆ ਟੈਂਕਰ ਆ ਰਿਹਾ ਸੀ ਤੇ ਉਹ ਬੇਕਾਬੂ ਹੋ ਗਿਆ, ਜਿਸ ਤੋਂ ਬਾਅਦ 10 ਗੱਡੀਆਂ ਅਤੇ ਹੋਰ ਵਾਹਨ, ਕੁੱਲ ਮਿਲਾ ਕੇ 12 ਦੇ ਕਰੀਬ ਵਾਹਨਾਂ ਨੂੰ ਜ਼ਬਰਦਸਤ ਟੱਕਰ ਮਾਰੀ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੱਖਾਂ ਦੀਆਂ ਗੱਡੀਆਂ ਕਬਾੜ ਹੋ ਗਈਆਂ ਔਰ ਇਸ ਵਿੱਚ ਆਟੋ ਵੀ ਸ਼ਾਮਿਲ ਸੀ। ਇੱਕ ਆਟੋ ਚਾਲਕ ਦੀਆਂ ਲੱਤਾਂ ਤੱਕ ਵੀ ਟੁੱਟ ਗਈਆਂ। ਗੁੱਸੇ ਦੇ ਵਿੱਚ ਆਏ ਲੋਕਾਂ ਨੇ ਡਰਾਈਵਰ ਨੂੰ ਫੜ ਕੇ ਉਸ ਦੀ ਕੁੱਟਮਾਰ ਕਰਨੀ ਵੀ ਸ਼ੁਰੂ ਕੀਤੀ। ਹਾਲਾਂਕਿ ਪੁਲਿਸ ਅਧਿਕਾਰੀ, ਪੀਸੀਆਰ ਟੀਮਾਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਡਰਾਈਵਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਜਲੰਧਰ ਦੇ ਪਠਾਨਕੋਟ ਚੌਂਕ, ਜਿੱਥੇ ਅਕਸਰ ਹੀ ਬਹੁਤ ਸਾਰੇ ਹਾਦਸੇ ਵਾਪਰਦੇ ਰਹਿੰਦੇ ਨੇ। ਸਰਦੀਆਂ ਦੇ ਵਿੱਚ ਇੱਥੇ ਧੁੰਦ ਕਾਰਨ ਹਾਦਸੇ ਵਾਪਰਦੇ ਨੇ ਤੇ ਜੇਕਰ ਗਰਮੀਆਂ ਦੀ ਗੱਲ ਕਰ ਲਈਏ ਤਾਂ ਜ਼ਿਆਦਾ ਟ੍ਰੈਫਿਕ ਹੋਣ ਕਾਰਨ ਹਾਦਸੇ ਵਾਪਰਦੇ ਨੇ। ਔਰ ਇਸ ਜਲੰਧਰ ਪਠਾਨਕੋਟ ਚੌਂਕ ਦੇ ਵਿੱਚ ਇਹ ਹਾਦਸਾ ਵਾਪਰਿਆ ਔਰ ਦੁੱਧ ਦੇ ਨਾਲ ਭਰਿਆ ਹੋਇਆ ਟੈਂਕਰ ਜਿਹੜਾ ਬੇਕਾਬੂ ਹੋ ਗਿਆ। ਡਰਾਈਵਰ ਦਾ ਕਹਿਣਾ ਸੀ ਕਿ ਇਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ, ਜਦਕਿ ਲੋਕਾਂ ਦੇ ਵੱਲੋਂ ਨਸ਼ੇ ਦੇ ਵਿੱਚ ਹੋਣ ਦੇ ਇਲਜ਼ਾਮ ਲਗਾਏ ਜਾ ਰਹੇ ਸੀ। ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ, ਪੁਲਿਸ ਅਧਿਕਾਰੀਆਂ ਦੇ ਵੱਲੋਂ ਡਰਾਈਵਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ 10 ਦੇ ਕਰੀਬ ਗੱਡੀਆਂ ਤੇ 2 ਆਟੋ ਸ਼ਾਮਿਲ ਨੇ ਔਰ ਕਿਹਾ ਜਾ ਰਿਹਾ ਹੈ ਕਿ ਟੈਂਕਰ ਦੀਆਂ ਬ੍ਰੇਕਾਂ ਫੇਲ ਹੋਣ ਕਾਰਨ ਇਹ ਸਾਰਾ ਹਾਦਸਾ ਵਾਪਰਿਆ ਔਰ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਆਟੋ ਚਾਲਕ ਦੀਆਂ ਲੱਤਾਂ ਟੁੱਟ ਗਈਆਂ ਔਰ ਜਿਹੜੇ ਲੋਕ ਜਿਨ੍ਹਾਂ ਦੀਆਂ ਗੱਡੀਆਂ ਕਬਾੜ ਹੋ ਗਈਆਂ, ਬੜੀ ਮੁਸ਼ਕਿਲ ਦੇ ਨਾਲ ਆਪਣੀਆਂ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਸਕੇ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਪਰ ਲੋਕਾਂ ਦਾ ਗੁੱਸਾ ਜ਼ਰੂਰ ਫੁੱਟਿਆ ਔਰ ਜਦੋਂ ਪੁਲਿਸ ਅਧਿਕਾਰੀ ਡਰਾਈਵਰ ਨੂੰ ਗ੍ਰਿਫਤਾਰ ਕਰਕੇ ਲੈ ਜਾ ਰਹੇ ਹੁੰਦੇ ਨੇ ਤਾਂ ਉੱਥੇ ਮੌਜੂਦ ਲੋਕ ਪੁਲਿਸ ਦੇ ਸਾਹਮਣੇ ਹੀ ਡਰਾਈਵਰ ਦੇ ਨਾਲ ਹੱਥੋਂ ਪਾਈ ਵੀ ਹੁੰਦੇ ਨੇ। ਤਾਂ ਜਲੰਧਰ ਦਾ ਇਹ ਚੌਂਕ, ਪਠਾਨਕੋਟ ਚੌਂਕ, ਜਿੱਥੇ ਸਾਰਾ ਹਾਦਸਾ ਵਾਪਰਿਆ। ਤਾਂ ਦੁੱਧ ਦੇ ਨਾਲ ਭਰਿਆ ਹੋਇਆ ਇਹ ਟੈਂਕਰ ਪੀਏਪੀ ਤੋਂ ਜਲੰਧਰ ਵੱਲ ਨੂੰ ਆ ਰਿਹਾ ਸੀ ਕਿ ਰਸਤੇ ਦੇ ਵਿੱਚ ਬੇਕਾਬੂ ਹੋ ਗਿਆ, ਜਿਸ ਤੋਂ ਬਾਅਦ ਇਸਨੇ 10 ਤੋਂ 12 ਦੇ ਕਰੀਬ ਵਾਹਨਾਂ ਨੂੰ ਦਰੜ ਦਿੱਤਾ। ਹਾਲਾਂਕਿ ਗਨੀਮਤ ਇਹ ਰਹੀ, ਲੋਕਾਂ ਦੀ ਜਾਨ ਬੜੀ ਮੁਸ਼ਕਿਲ ਦੇ ਨਾਲ ਬਚੀ ਹੈ ਜਦੋਂ ਇਹ ਜ਼ਬਰਦਸਤ ਟੱਕਰ ਹੋਈ, ਕਿਉਂਕਿ ਲੋਕ ਉੱਥੋਂ ਰੋਡ ਕ੍ਰੋਸ ਕਰ ਰਹੇ ਸੀ ਔਰ ਸਪੀਡ ਬਾਕੀ ਵਾਹਨਾਂ ਦੀ ਕਾਫੀ ਘੱਟ ਸੀ, ਜਿਸ ਦੇ ਚਲਦਿਆਂ ਉਹਨਾਂ ਦੀ ਜਾਨ ਬਚ ਗਈ, ਪਰ ਉਹਨਾਂ ਦਾ ਮਾਲੀ ਨੁਕਸਾਨ ਜ਼ਰੂਰ ਹੋਇਆ। ਤੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦਾ ਰੁਖ ਕਰਾਂਗੇ।
ਸਾਰੇ ਲਾਲਚੀ ਆ।
ਭਾਜੀ, ਗੱਡੀ ਆਪਣੀ ਸੀ ਜੀ?
ਗੱਡੀ ਦਾ ਬੰਦੇ ਦੀ ਲੱਤਾਂ ਐਵੇਂ ਹੀ ਕਰੀ ਜਾਂਦਾ ਆ, ਮੈਂ ਨਹੀਂ ਚਲਾਉਂਦਾ ਸੀ।
ਗੱਡੀ ਦੇ ਮਾਲਕ ਨਾਲ ਗੱਲਬਾਤ ਸਾਰੇ ਲਾਲਚੀ ਆ।
ਭਾਜੀ, ਗੱਡੀ ਆਪਣੀ ਸੀ ਜੀ।
ਪਾਪਾ ਹੀ ਸਾਈਡ ਤੋਂ ਹੋ ਜਾਓ।
ਤੂੰ ਡਰਾਈਵਰ ਆਮ ਨਹੀਂ
ਆਈਓ ਪੁੱਛ ਲਿਆ।
ਕਿਹੜਾ ਹੈ, ਕਿਹੜਾ ਦੇਖ ਕੇ ਆਈਏ।